ਅਗਲੀ ਗੱਲਬਾਤ ਦੋਸਤੋ ਕੈਲੀਫੋਰਨੀਆ ਦੇ ਵਿੱਚ ਫਾਸਟ ਫੂਡ ਵੇਜਸ ਦੀ ਆ। ਅਮਰੀਕਾ ਦੀਆਂ ਵੱਖ-ਵੱਖ ਜਿਹੜੀਆਂ ਸਟੇਟਸ ਨੇ, ਉਹਨਾਂ ਦੇ ਵਿੱਚ ਫਾਸਟ ਫੂਡ ਦੇ ਜਿਹੜੇ ਵਰਕਰਸ ਨੇ, ਉਹਨਾਂ ਦੇ ਵੱਖ-ਵੱਖ ਮਿਨੀਮਮ ਵੇਜਸ ਨੇ। ਵੈਸੇ ਤਾਂ ਵੈ- ਸਾਰੀ ਸਟੇਟ ਦੇ ਵਿੱਚ ਹੀ ਹਰ ਇੱਕ ਜਿਹੜਾ ਵਿਅਕਤੀ ਦਾ, ਹਰ ਇੱਕ ਜਿਹੜਾ ਕੰਮ ਆ, ਉਹਦਾ ਮਿਨੀਮਮ ਵੇਜਸ ਵੱਖਰਾ ਆ। ਕਿਸੇ ਸਟੇਟ 'ਚ ਕੋਈ ਰੂਲ ਆ, ਕਿਸੇ ਕੋਈ ਆ। ਕੈਲੀਫੋਰਨੀਆ ਦੇ ਵਿੱਚ ਨਾ ਇਹ ਕਾਫੀ ਚਰਚਾ ਦੇ ਵਿੱਚ ਰਿਹਾ ਪਿਛਲੇ ਸਮੇਂ ਦੇ ਵਿੱਚ ਕਿ ਜਿਹੜੇ ਫਾਸਟ ਫੂਡ ਦੇ ਉੱਤੇ ਕੰਮ ਕਰਦੇ ਮੁਲਾਜ਼ਮ ਆ, ਉਹਨਾਂ ਦਾ ਮਿਨੀਮਮ ਵੇਜਸ ਵਧਾਉਣਾ ਚਾਹੀਦਾ। ਪਿਛਲੇ ਸਾਲ ਇਹ ਵਧਾਇਆ ਸੀ ਤੇ ਵਧਾ ਕੇ ਵੀਹ ਡਾਲਰ ਸੀ, ਹੁਣ ਵੀਹ ਡਾਲਰ ਆ। ਮਤਲਬ ਕੈਲੀਫੋਰਨੀਆ ਦੇ ਵਿੱਚ ਮਿਨੀਮਮ ਵੇਜਸ ਫॉर ਇਹ ਜਿਹੜੇ ਹੈਗੇ ਨੇ ਫਾਸਟ ਫੂਡ ਵਰਕਰ, ਇਹਨਾਂ ਦੇ ਲਈ ਵੀਹ ਡਾਲਰ ਆ। ਤੇ ਇਹ ਪਹਿਲਾ ਸੀ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਨੇ ਵੀਹ ਡਾਲਰ ਕੀਤੇ। ਕੈਲੀਫੋਰਨੀਆ ਪਹਿਲਾ ਸੂਬਾ ਸੀ। ਜਿਹੜੇ ਹੁਣ ਇਹ ਕਿਹਾ ਜਾ ਰਿਹਾ, ਜਿਹੜੀ ਕੌਂਸਲ ਆ, ਉਹ ਹੁਣ ਸੋਚ ਰਹੀ ਆ ਵੀ ਸੱਤਰ ਸੈਂਟ ਹੋਰ ਵਧਾ ਦਈਏ ਇਸ ਸਾਲ, ਕਿਉਂਕਿ ਕਾਸਟ ਆਫ ਲਿਵਿੰਗ ਵੱਧ ਗਈ ਆ, ਲੋਕਾਂ ਦੇ ਖਰਚੇ ਵੱਧ ਗਏ ਆ। ਇਹ ਜਿਹੜਾ ਫੈਸਲਾ ਕਿਹਨੇ ਕਰਨਾ? ਕੌਂਸਲ ਕੌਣ ਆ? ਇਹ ਜਿਹੜੀ ਫਾਸਟ ਫੂਡ ਕੌਂਸਲ ਆ, ਇਸ ਫਾਸਟ ਫੂਡ ਕੌਂਸਲ ਦੇ ਵਿੱਚ ਵਰਕਰ ਆ, ਇਹਦੇ 'ਚ ਰੈਸਟੋਰੈਂਟ ਦੇ ਮਾਲਕ ਵੀ ਆ ਤੇ ਸਟੇਟ ਅਫੀਸ਼ੀਅਲਸ ਵੀ ਆ। ਇਹ ਸਾਰੇ ਜਿਹੜੇ ਆ ਉਹ ਵੋਟ ਕਰਦੇ ਆ, ਫਿਰ ਜਾ ਕੇ ਇਹਨਾਂ ਨੇ ਵੋਟ ਕੀਤੀ ਆ ਤੇ ਫਿਰ ਉਹਦੇ ਤੇ ਜਾ ਕੇ ਅਗਲੇ ਸਮੇਂ ਦੇ ਵਿੱਚ ਫੈਸਲਾ ਹੁੰਦਾ ਵੀ ਵਧਣਾ ਕਿ ਨਹੀਂ ਵਧਣਾ। ਇਹਦੀ ਟਾਈਮਿੰਗ ਦੇ ਉੱਤੇ ਡਿਬੇਟ ਆ ਇਸ ਵੇਲੇ। ਜਿਹੜੇ ਬਿਜ਼ਨਸ ਓਨਰ ਨੇ, ਉਹ ਇਹ ਕਹਿੰਦੇ ਆ ਕਿ ਜਿਹੜੇ ਹਾਲੇ ਤੇ ਉਹ ਮਤਲਬ ਜਿਹੜਾ ਪਿਛਲੇ ਸਾਲ ਵੀਹ ਡਾਲਰ, ਪਿਛਲੇ ਸਾਲ ਮਿਨੀਮਮ ਵੇਜ ਵਧਾ ਕੇ ਜਿਹੜੇ ਵੀਹ ਡਾਲਰ ਕੀਤੇ ਆ, ਉਹਦੇ ਨਾਲ ਹੀ ਐਡਜਸਟ ਕਰ ਰਹੇ ਆ ਵੀ ਉਹ ਤਾਂ ਸਮਾਂ ਹਜੇ ਗਿਆ ਨਹੀਂ ਤੇ ਤੁਸੀਂ ਹੁਣੇ ਹੀ ਫੇਰ ਇਹ ਜਿਹੜੇ ਸੱਤਰ ਡਾਲਰ ਆ ਉਹ ਤੁਸੀਂ ਫੇਰ ਇਹਦੇ ਵਿੱਚ ਅਨਾਊ ਸੱਤਰ ਸੈਂਟ ਸੌਰੀ ਜਿਹੜੇ ਆ ਉਹ ਤੁਸੀਂ ਫੇਰ ਇਹਦੇ ਵਿੱਚ ਅਨਾਉਂਸ ਕਰ ਦਿੱਤੇ ਆ ਵੀ ਇਹ ਜ਼ਿਆਦਾ ਆ। ਲੋਕ ਕਹਿੰਦੇ ਆ ਕਿ ਅਸੀਂ ਸਟਰਗਲ ਕਰ ਰਹੇ ਆ, ਸਾਡਾ ਸਰਦਾ ਨਹੀਂ, ਜੇ ਹਿਸਾਬ ਦੇ ਨਾਲ cost of living, rent, medicine ਤੇ ਹੋਰ ਸਾਰਾ ਕੁਝ ਵਧਿਆ ਆ, ਉਹ ਆਪਣੇ ਆਪ ਦੇ ਵਿੱਚ ਬਹੁਤ ਇੱਕ ਮਤਲਬ ਬਹੁਤ ਜ਼ਿਆਦਾ ਆ। ਇੱਥੇ ਮਸਲਾ ਇਹ ਆ ਕਿ ਕੈਲੀਫੋਰਨੀਆ ਦੇ ਵਿੱਚ ਪੰਜ ਲੱਖ ਫਾਸਟ ਫੂਡ ਵਰਕਰ ਨੇ। ਹੁਣ ਜਿਹੜੇ ਮਾਲਕ ਨੇ ਇਹ ਜਿਹੜੇ ਰੈਸਟੋਰੈਂਟਸ ਦੇ ਜਾਂ ਦੂਜੇ ਜਿੱਦਾਂ ਮੈਕਡੋਨਲਡ ਦੇ ਜਿਹੜੇ ਹੈਗੇ ਆ, ਉਹ ਇਹ ਕਹਿੰਦੇ ਆ ਕਿ ਸਾਡਾ ਰੌਲਾ ਇਹ ਆ ਕਿ ਜੇ ਕੈਲੀਫੋਰਨੀਆ ਦੇ ਵਧਾ ਦਿੱਤੇ ਤਾਂ ਬਾਕੀਆਂ ਨੇ ਇਹਨਾਂ ਨੂੰ ਫੋਲੋ ਕਰ ਲੈਣਾ, ਬਾਕੀ ਸਟੇਟਾਂ ਨੇ। ਪੰਜ ਲੱਖ ਇੱਥੇ ਅਮਰੀਕਾ ਦੀ ਕਿਸੇ ਵੀ ਸਟੇਟ ਨਾਲੋਂ ਜ਼ਿਆਦਾ ਫਾਸਟ ਫੂਡ ਵਰਕਰ ਕੈਲੀਫੋਰਨੀਆ 'ਚ ਨੇ, ਤੇ ਜੇ ਬਾਕੀ ਵਧਾ ਦੇਣਗੇ ਤੇ ਫਿਰ ਉਹ ਕਹਿੰਦੇ ਸਾਨੂੰ ਘਾਟਾ ਬਹੁਤ ਪੈਣਾ। ਜਿਹੜੇ ਪਿਛਲੀ ਜਿਹੜੇ ਵਰਕਰ ਸੀਗੇ, ਬਿਜ਼ਨਸ ਓਨਰ ਸੀਗੇ, ਉਹਨਾਂ ਨੇ ਆਪਣੇ ਵਿਊਜ਼ ਇਹਦੇ ਉੱਤੇ ਸ਼ੇਅਰ ਕੀਤੇ ਆ ਤੇ ਕੈਲੀਫੋਰਨੀਆ ਲੀਡ ਕਰਦਾ ਇਸ ਮਾਮਲੇ 'ਚ। ਪੰਜ ਲੱਖ ਫਾਸਟ ਫੂਡ ਵਰਕਰ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਆ। ਐਨੂਅਲ ਵੇਜ ਇਨਕਰੀਜ਼ ਆ ਜਿਹੜਾ ਇਹ ਇਹ ਜਿਹੜਾ ਲਾ ਆ, ਇਹ ਆਗਿਆ ਦਿੰਦਾ ਇਸ ਗੱਲ ਦੀ ਕਿ ਜਿਹੜਾ ਇਨਫਲੇਸ਼ਨ ਦੇ ਆਧਾਰ ਦੇ ਉੱਤੇ ਹਰ ਵਾਰੀ ਇਹਨੂੰ ਜਿਹੜਾ ਵਧਾਇਆ ਜਾਵੇ, ਪਰ ਤਿੰਨ ਪੁਆਇੰਟ ਪੰਜ ਲਿਮਟ ਆ ਇਹਦੀ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੇ ਹਿਸਾਬ ਦੇ ਨਾਲ। ਜਿਹੜੇ ਮੈਕਡੋਨਲਡਜ਼ ਯੂ ਐਸ ਏ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਇਹ ਚੇਤਾਵਨੀ ਦਿੱਤੀ ਆ ਕਿ ਜੇ ਇਹਨੂੰ ਦੇਖਾ ਦੇਖੀ ਬਾਕੀ ਸਟੇਟਾਂ ਨੇ ਵੀ ਫੋਲੋ ਕਰ ਲਿਆ, ਸਾਡੇ ਲਈ ਔਖਾ ਹੋ ਜਾਊਗਾ। ਹੁਣ ਅਗਲਾ ਸਟੈਪ ਕੀ ਆ ਕਿ ਕੌਂਸਲ ਇਹਦੇ ਉੱਤੇ ਵੋਟ ਨਹੀਂ ਕਰੂਗੀ, ਪਰ ਡਿਸਕਸ ਕਰੂਗੀ ਕਿ ਜਿਹੜੇ ਵੇਜ ਇਨਕਰੀਜ਼ਸ ਨੇ, ਖਾਸ ਕਰ ਆਹ ਅਪ੍ਰੈਲ ਜਾਂ ਮਈ ਦੇ ਵਿੱਚ, ਕਿ ਇਹਦੇ ਉੱਤੇ ਕੀ ਫੈਸਲਾ ਲਿਆ ਜਾਂਦਾ। ਉਸ ਵੇਲੇ ਇਹਦੇ ਬਾਰੇ ਗੱਲਬਾਤ ਕੀਤੀ ਜਾਊ।